ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਅੰਬਰੇਲਾ ਫਰੋਕ ਦੀ ਕਟਿੰਗ ਕਿ ਕਿੱਦਾਂ ਬਣਾਈ ਦੀ, ਅੰਬਰੇਲਾ ਫਰੋਕ ਦੀ ਕਟਿੰਗ ਕਿੱਦਾਂ ਕਰੀਦੀ ਹੈ, ਠੀਕ ਆ। ਆਪਣੀਆਂ ਭੈਣਾਂ ਨੂੰ ਪਹਿਲਾਂ ਇਹ ਚੀਜ਼ ਦੱਸਾਂਗੇ ਆਪਾਂ ਕਿ ਇਹ ਆਲ ਓਵਰ ਸੂਟ ਹੈ, ਆਲ ਓਵਰ ਪੈਂਟ ਨਾਲ ਬਣਾਣੀ ਹੈ ਇਹਦੇ। ਇਹ 6 ਮੀਟਰ ਕੱਪੜਾ ਲੱਗੇਗਾ, ਦੇਖੋ, ਠੀਕ ਹੈ। ਇਹ ਪ੍ਰਿੰਟ ਹੈ। ਇਹਦੀ ਆਪਾਂ ਸਭ ਤੋਂ ਪਹਿਲਾਂ ਕਟਿੰਗ ਕਰਾਂਗੇ। ਬਾਡੀ ਆਪਾਂ ਇੱਥੋਂ 17.5 ਤੇ ਰੱਖ ਲੈਣੀ, ਇਹਨਾਂ ਦੀ 16 ਇੰਚ ਬਾਡੀ ਰੈਡੀ ਰੱਖਣੀ ਆਪਾਂ, ਠੀਕ ਆ। 17.5 ਤੇ ਕਟਿੰਗ ਕਰ ਲੈਣੀ ਆ। ਇਹ ਨਿਸ਼ਾਨ ਲਗਾਇਆ ਹੋਇਆ ਫੁੱਲ ਬਾਰ ਦਾ, ਦੇਖੋ ਇਹਦਾ ਨਾ 22 ਇੰਚ ਬਾਰ ਵਾ ਕੱਪੜੇ ਦਾ, ਠੀਕ ਆ। ਜੇ ਵੱਡਾ ਪਣਾ ਹੋਇਆ ਕੱਪੜਾ ਹੋਵੇ ਤੇ ਫਿਰ ਆਪਾਂ ਇੱਕੇ ਪਣੇ ਚੋਂ ਹੀ ਆਪਾਂ ਦੋਨੇ ਪਾਰਟ ਲੈ ਲੈਣੇ, ਬਾਡੀ ਦੇ ਫਰੰਟ ਦਾ ਵੀ ਬੈਕ ਦਾ ਵੀ। ਜੇ 20 ਤੋਂ 22 ਇੰਚ ਪਣਾ ਹੈ ਤਾਂ ਫਿਰ ਆਪਾਂ ਇੱਕ ਪਾਰਟ ਇੱਥੋਂ ਲਵਾਂਗੇ ਤੇ ਇੱਕ ਪਾਰਟ ਇੱਥੋਂ ਲਵਾਂਗੇ, ਦੋਨੇ ਪਾਰਟ ਕਟਿੰਗ ਵੱਖੋ ਵੱਖਰੀ ਕਰਾਂਗੇ, ਠੀਕ ਆ। ਦੇਖੋ 17.5 ਤੇ ਨਿਸ਼ਾਨੀ ਲਗਾ ਕੇ ਇਹਨੂੰ ਆਪਾਂ ਸਿੱਧਾ ਇਦਾਂ ਕਟਿੰਗ ਕਰ ਲੈਣੀ। ਇੱਕ ਇਹ ਹੋ ਗਿਆ, ਇੱਕ ਇੱਥੋਂ ਫੇਰ ਆਪਾਂ 17.5 ਤੇ ਮਾਰਕਿੰਗ ਕੀਤੀ ਹੋਈ ਆ, ਇਹਦੀ ਆਪਾਂ ਕਟਿੰਗ ਕਰ ਲੈਣੀ ਹੈ, ਠੀਕ ਆ। ਹੁਣ ਦੇਖੋ ਇਹ ਵਾਲੇ ਪਾਰਟ ਆਪਾਂ ਇਦਾਂ ਕਟਿੰਗ ਕੀਤੀ ਹੈ ਨਾ, ਇਹਨੂੰ ਆਪਾਂ ਸਾਰੇ ਕੱਪੜੇ ਨੂੰ ਨਹੀਂ ਖਰਾਬ ਕਰਨਾ। ਇਹਨੂੰ ਆਪਾਂ ਇੱਥੋਂ ਬ੍ਰੈਸਟ ਦੇਖ ਕੇ ਕਿ ਜਿੰਨੀ ਆਪਣੀ ਬ੍ਰੈਸਟ ਤੋਂ ਕੱਪੜਾ ਆਂਦਾ ਹੈ ਉਹਦੇ ਹਿਸਾਬ ਨਾਲ ਆਪਾਂ ਰੱਖ ਕੇ ਇਦਾਂ ਕਟਿੰਗ ਕਰ ਲੈਣਾ। ਦੇਖੋ ਜੇ ਆਪਣਾ ਇੱਥੋਂ 22 ਹੈ ਤੇ ਆਪਾਂ ਇਹਨੂੰ 13.5 ਤੱਕ ਇੰਨਾ 2-2.5 ਇੰਚ ਮਾਰਜਨ ਵੀ ਲੈਣਾ ਹੈ, ਇੰਨਾ ਕੱਪੜਾ ਰੱਖਾਂਗੇ, ਠੀਕ ਆ। ਇਹ ਆਪਾਂ 13 13.5 ਇੰਚ ਕੱਪੜਾ ਇਦਾਂ ਕਟਿੰਗ ਚ ਲੈ ਲੈਣਾ, ਠੀਕ ਆ। ਇਦਾਂ ਇਹ ਸਾਰਾ ਦੇਖ ਲੈਣਾ ਕਿ ਆਪਣਾ 13.5 ਆਂਦਾ ਹੈ ਬਿਲਕੁਲ ਇਕੁਅਲ। ਦੇਖੋ ਕਿਉਂਕਿ ਕਮਰ ਚੋਂ ਤੇ ਆਪਣਾ ਘਟ ਜਾਏਗਾ, ਆਪਾਂ ਇਹਦਾ ਇੱਥੋਂ ਬ੍ਰੈਸਟ ਦਾ ਨਾਪ ਵੇਖ ਕੇ ਫੇਰ ਇਹਦੀ ਚੌੜਾਈ ਰੱਖਣੀ ਹੈ ਕਿ ਆਪਾਂ ਕਿੰਨੀ ਚੌੜਾਈ ਲੈਣੇ ਆ। ਇਹ ਹੁਣ 13.5 ਇੰਚ, ਜਿਵੇਂ ਇਹਨਾਂ ਦੀ 22 ਇੰਚ ਆ ਤੇ ਆਪਾਂ 11 ਰੱਖਣੀ ਸੀ ਤੇ ਆਪਾਂ 13.5 ਇੰਚ ਕਟਿੰਗ ਚ ਲਿਆ। ਕੱਪੜਾ ਐਕਸਟਰਾ ਚਾਹੀਦਾ ਹੈ ਕਿ ਜੇ ਕਿਤੇ ਆਪਣਾ ਘੱਟ ਵੀ ਹੋ ਜੇ ਤੇ ਆਪਣਾ ਕਮ ਸੇ ਕਮ ਕੱਪੜੇ 'ਚ ਮਾਰਜਨ ਹੋਵੇ ਤਾਂ ਆਪਾਂ ਇਹਨੂੰ ਕੱਢ ਸਕੀਏ। ਐ ਨਹੀਂ ਕਿ ਕੱਪੜਾ ਆਪਾਂ ਬਿਲਕੁਲ ਇੱਕ ਅੱਧਾ ਇੰਚ ਲਵਾਂਗੇ, ਬਾਅਦ ਚ ਆਪਾਂ ਸੋਚੀਏ ਕਿ ਇੱਥੋਂ ਇੰਨਾ ਕੱਟਿਆ ਗਿਆ, ਹੁਣ ਆਪਾਂ ਕਿੱਦਾਂ ਕਰਾਂਗੇ। ਇਹਨੂੰ ਆਪਾਂ ਮਾਰਜਨ 'ਚ 2-2.5 ਇੰਚ ਕੱਪੜਾ ਪਹਿਲਾਂ ਐਕਸਟਰਾ ਰੱਖਣਾ ਹੀ ਰੱਖਣਾ। ਚਾਹੇ ਤੁਸੀਂ ਕਟਿੰਗ ਕਰਨ ਲੱਗੇ ਪੂਰੀ ਰੈਡੀ ਹੋ ਗਈ, ਉਹਨੂੰ ਐਕਸਟਰਾ ਕੱਪੜੇ ਨੂੰ ਕਟਿੰਗ ਕਰ ਦਿਓ, ਕੱਟ ਦਿਓ। ਐਦਾਂ ਹੀ ਆਪਾਂ ਇਹ ਵਾਲਾ ਪਾਰਟ ਲਿਆ, ਦੇਖੋ ਇਹ ਕੱਪੜਾ ਉਤਾਰਤਾ ਨਾਲੋਂ, ਠੀਕ ਹੈ, ਇੰਨਾ ਪੀਸ ਬਚਿਆ। ਇਹਦੇ ਆਪਾਂ ਜੇ ਕਿਸੇ ਨੇ ਕੋਈ ਡਿਜ਼ਾਈਨ ਬਣਾਉਣਾ ਹੋਵੇ ਜਾਂ ਬਾਜੂ ਬਣਾਉਣੀ ਹੋ, ਨਾ ਕੱਪੜਾ ਬਚਦਾ ਹੋਵੇ ਤੇ ਇਹਦੀ ਆਪਾਂ ਏਦਾਂ ਬਾਜੂ ਵੀ ਬਣਾ ਸਕਦੇ ਹਾਂ। ਇੱਕ ਪੀਸ ਇਹਦਾ ਕੱਟਦਾ, ਇਹਦੇ ਵਿੱਚੋਂ ਵੀ ਆਪਾਂ ਏਦਾਂ ਹੀ ਓਨਾ ਹੀ 13.5 ਇੰਚ ਕੱਪੜਾ ਲੈ ਲਾਂਗੇ ਤੇ ਫਿਰ ਬੋਡੀ ਕਟਿੰਗ ਕਰਦੇ ਹਾਂ।
ਆ ਦੇਖੋ, ਆਪਾਂ ਕੱਪੜਾ ਇਦਾਂ ਸੈਟਿੰਗ ਕਰ ਲਿਆ ਨਾ। ਆਪਾਂ ਪਹਿਲਾਂ ਇੱਕ ਵਾਈਟ ਫਰੋਕ ਬਣਾਉਣੀ ਦੱਸੀ ਸੀ ਤੁਹਾਨੂੰ, ਉਹਦੇ ਵਿੱਚ ਵੀ ਆਪਾਂ ਦੱਸਿਆ ਸੀ ਕਿ ਇਹਨੂੰ ਕਿੱਦਾਂ ਕਟਿੰਗ ਕਰਨੀ ਹੈ, ਠੀਕ ਆ। ਇਹ ਆਪਾਂ ਫੇਰ ਦੁਬਾਰਾ ਤੋਂ ਤੁਹਾਨੂੰ ਇਹਦੀ ਕਟਿੰਗ, ਬਾਡੀ ਕਟਿੰਗ ਕਰਨੀ ਦੱਸਦੀ ਹਾਂ। ਜਿਵੇਂ ਨੀਚੇ ਕੱਪੜਾ ਵਿਛਾ ਲਿਆ, ਉਹਦੇ ਉੱਪਰ ਆਪਾਂ ਇਦਾਂ ਲਾਈਨਿੰਗ ਦੇ ਵੀ ਆਪਾਂ ਓਨਾ ਹੀ ਕੱਪੜਾ ਵਿਡਥ ਲੈ ਲੈਣੀ ਹੈ, ਠੀਕ ਹੈ। ਇਹਦੇ ਉੱਪਰ ਆਪਾਂ ਇਦਾਂ ਲਾਈਨਿੰਗ ਦਾ ਬਿਲਕੁਲ ਬਰਾਬਰ ਕਰਕੇ ਕੱਪੜਾ ਵਿਛਾ ਲੈਣਾ, ਠੀਕ ਆ। ਫਿਰ ਇਹਦੇ ਉੱਪਰ ਆਪਾਂ ਇਦਾਂ ਹੀ ਦੂਸਰਾ ਕੱਪੜਾ ਵਿਛਾਵਾਂਗੇ ਉੱਪਰ। ਇਹਦੇ ਨਾਲ ਕੀ ਹੁੰਦਾ ਕਿ ਆਪਾਂ ਨੂੰ ਬਾਰ-ਬਾਰ ਨਾ ਕੱਪੜਾ ਚੁੱਕ ਕੇ ਕਟਿੰਗ ਨਹੀਂ, ਕਈ ਕੀ ਕਰਦੇ ਆ, ਕਈ ਪਹਿਲਾਂ ਲਾਈਨਿੰਗ ਕਟਿੰਗ ਕਰਦੇ ਆ, ਫਿਰ ਲਾਈਨਿੰਗ ਨੂੰ ਕੱਪੜੇ ਦੇ ਉੱਪਰ ਵਿਛਾ ਕੇ ਫਿਰ ਕਟਿੰਗ ਕਰਦੇ। ਉਹ ਵੀ ਈਜ਼ੀ ਹੈ ਤਰੀਕਾ, ਪਰ ਉਹਦੇ ਨਾਲ ਕੀ ਹੁੰਦਾ, ਜਿਹੜੀ ਆਪਾਂ ਮੋਢੇ ਕਟਿੰਗ ਕਰਦੇ ਆ ਜਾਂ ਪਲੇਟ ਦੇ ਨਿਸ਼ਾਨ ਲਗਾਉਂਦੇ ਆ, ਉਹ ਥੋੜਾ ਬਹੁਤ ਇੱਧਰ ਉੱਧਰ ਹੋ ਜਾਂਦੇ। ਜਿੰਨਾ ਭੈਣਾਂ ਨੇ ਸੌਖਾ ਤਰੀਕਾ ਕਰਨਾ, ਇੱਥੋਂ ਇੱਦਾਂ ਲਾ ਲਓ, ਇਹਨੂੰ ਪਿੰਨ ਅਪ ਕਰ ਲਓ, ਪ੍ਰੈਸ ਮਾਰ ਲਓ ਤੇ ਇਹਦੀ ਕਰੀਜ਼ ਉੱਥੇ ਦੀ ਉੱਥੇ ਬੈਠ ਜਾਂਦੀ ਹੈ, ਠੀਕ ਆ। ਇਹਦੇ ਨਾਲ ਕੀ ਆ, ਆਪਾਂ ਨੂੰ ਥੋੜਾ ਜਿਹਾ ਕਟਾਈ ਕਰਨੀ ਈਜ਼ੀ ਹੋ ਜਾਂਦੀ ਆ। ਆਪਾਂ ਨੂੰ ਬਾਰ-ਬਾਰ ਕੱਪੜਾ ਕਟਿੰਗ ਕਰਕੇ ਇੱਧਰ ਉੱਧਰ ਚੁੱਕ ਕੇ ਹਿਲਾਉਣਾ ਨਹੀਂ ਪੈਂਦਾ। ਹੁਣ ਦੇਖੋ, ਨੀਚੇ ਇਹ ਕੱਪੜਾ ਕਰਕੇ ਹੁਣ ਇਹਦੇ ਉੱਪਰ ਫੇਰ ਲਾਈਨਿੰਗ ਦਾ ਕੱਪੜਾ ਵਿਛਾ ਲਿਆ, ਦੇਖੋ, ਠੀਕ ਆ। ਇਦਾਂ ਇਹ ਆਪਾਂ ਚਾਰੇ ਪੱਲੇ ਵਿਛਾ ਕੇ ਹੁਣ ਆਪਾਂ ਉਹਦੀ ਕਟਿੰਗ ਕਰਦੇ ਆਂ ਬੋਡੀ ਦੀ। ਇਹਨਾਂ ਦਾ ਬੈਕ ਗਲਾ ਡੀਪ ਹੈ। ਜਿਨ੍ਹਾਂ ਦਾ ਬੈਕ ਗਲਾ 8 ਜਾਂ 9 ਇੰਚ ਆਂਦਾ ਹੈ, ਉਹਨਾਂ ਨੇ ਤੀਰਾ 6 ਇੰਚ ਜਾਂ 6.5 ਹੀ ਰੱਖਣਾ ਹੈ, ਠੀਕ ਹੈ। ਦੇਖੋ, ਇਹਨਾਂ ਦਾ ਮੈਂ 6.5 ਤੀਰਾ ਰੱਖਿਆ, 6 ਇੰਚ ਰੈਡੀ ਰਹੂਗਾ। ਜਿਨ੍ਹਾਂ ਦਾ ਬੈਕ ਗਲਾ ਡੀਪ ਹੈ, ਜਿੰਨਾ ਬੈਕ ਗਲਾ ਡੀਪ ਹੁੰਦਾ ਜਾਏਗਾ ਓਨਾ ਹੀ ਆਪਣਾ ਤੀਰਾ ਘਟਦਾ ਜਾਣਾ ਹੈ। ਲਾਸਟ 5.5 ਇੰਚ ਤੇ ਤੀਰਾ ਰੁਕੇਗਾ, ਚਾਹੇ ਤੁਸੀਂ 10 ਰੱਖ ਲਓ, 11 ਰੱਖ ਲਓ, 5.5 ਤੱਕ ਆਪਾਂ ਲਾਸਟ ਤੀਰਾ ਰੱਖਦੇ ਹਾਂ। ਇਸ ਤੋਂ ਪਹਿਲਾਂ ਪਹਿਲਾਂ 7 ਤੋਂ ਸਟਾਰਟ ਕਰਦੇ ਹਾਂ। ਜਿਨ੍ਹਾਂ ਨੇ 4-5 ਇੰਚ ਗਲਾ ਬੈਕ ਬਣਾਉਣਾ ਹੁੰਦਾ, ਉਹਨਾਂ ਦਾ 7 ਆਏਗਾ, ਜਿਨ੍ਹਾਂ ਦਾ ਉਸ ਤੋਂ ਡੀਪ ਜਾਏਗਾ ਉਹਨਾਂ ਦਾ 6.5 ਆਏਗਾ, ਜਿਨ੍ਹਾਂ ਦਾ 8, 9, 10 ਤੇ ਡੀਪ ਆਏਗਾ ਉਹਨਾਂ ਦਾ 6 ਇੰਚ ਤੀਰਾ ਆਏਗਾ, ਠੀਕ ਆ। ਇੱਥੋਂ ਆਪਾਂ 7 ਇੰਚ ਮੋਢੇ ਦੀ ਨਿਸ਼ਾਨ ਲਗਾ ਲਿਆ। ਇੱਥੋਂ ਇਹਨਾਂ ਦੀ 21 ਇੰਚ ਬ੍ਰੈਸਟ ਆ, ਠੀਕ ਆ। ਇਹ ਆਪਾਂ ਪਹਿਲੀ ਕਟਿੰਗ ਸ਼ਰਟ ਦੀ ਕਟਿੰਗ 'ਚ ਵੀ ਸਮਝਾਇਆ ਸੀ ਕਿ ਜਿਨ੍ਹਾਂ ਦੀ 20 ਤੋਂ ਉੱਪਰ ਆ, ਉਹਨਾਂ ਦਾ ਇੱਥੇ 2.25, 2.5 ਇੰਚ ਇਹ ਕਾਰਨਰ ਤੋਂ ਇੱਦਾਂ ਬੈਕ ਦੀ ਕਾਟ 2, 2.25 ਇੰਚ ਤੱਕ ਜਾਏਗੀ। 2.5, 2.25, 2 ਇੰਚ ਤੱਕ ਆਪਾਂ ਕਟਿੰਗ ਕਰਾਂਗੇ ਇੱਦਾਂ। ਫਿਰ ਫਰੰਟ ਵਾਲੀ ਇੱਥੋਂ ਅੱਧਾ ਪੌਣਾ ਇੰਚ ਕਾਰਨਰ ਛੱਡ ਕੇ, ਜਿਸ ਤਰ੍ਹਾਂ ਇੱਥੋਂ ਦੇਖੋ ਇੰਨਾ ਅੱਧਾ ਪੌਣਾ ਇੰਚ ਕਾਰਨਰ ਛੱਡ ਕੇ ਇਹਨੂੰ ਇਦਾਂ ਮਾਰਕਿੰਗ ਕਰ ਲੈਣੀ ਆ। ਫਿਰ ਆਪਾਂ ਜਿਸ ਤਰ੍ਹਾਂ ਇਹਨਾਂ ਦਾ ਇੱਥੇ 21 ਆਇਆ ਏ, 10.5 ਤੇ ਨਿਸ਼ਾਨੀ ਲਾਈ, ਇਦਾਂ ਆਪਾਂ ਚੈੱਕ ਕਰਨਾ ਏ ਕਿ ਜਿਹੜੀ ਆਪਾਂ ਕਾਟ ਦੀ ਨਿਸ਼ਾਨ ਲਗਾਇਆ ਵਾ ਉਹ ਆਪਣਾ ਇੱਥੇ 10.5 ਤੇ ਆ ਰਿਹਾ ਏ। 10.5 ਤੋਂ 10.75 ਆ ਰਿਹਾ, ਕੋਈ ਗੱਲ ਨਹੀਂ ਆ, 10.75 ਵੀ ਠੀਕ ਹੈ। ਇੱਕ ਦੋ ਪੁਆਇੰਟ ਇੱਧਰ ਉੱਧਰ ਹੋ ਜਾਣ, ਉਹਦੀ ਕੋਈ ਦਿੱਕਤ ਨਹੀਂ ਹੈ, ਠੀਕ ਆ। ਬਹੁਤ ਜ਼ਿਆਦਾ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਕੀ ਆਪਣੀ ਫਿਟਿੰਗ ਫਰੰਟ ਵਾਲੀ ਪ੍ਰੋਪਰ ਆਂਦੀ ਆ। ਤੇ ਇੱਥੋਂ ਆਪਾਂ ਫਰੰਟ ਵਾਲਾ ਪੱਲਾ ਹਮੇਸ਼ਾ ਹੀ ਹਾਫ ਇੰਚ ਡਾਊਨ ਕਰਨਾ ਹੁੰਦਾ। ਇਹਦੇ ਨਾਲ ਕੀ ਹੈ, ਬਹੁਤ ਭੈਣਾਂ ਦੇ ਨਾ ਮੈਸੇਜ ਆਉਂਦੇ ਆ ਕਿ ਸਾਡਾ ਗਲਾ ਪਿੱਛੇ ਨੂੰ ਜਾਂਦਾ ਹੈ। ਜਦੋਂ ਆਪਾਂ ਇਹ ਵਾਲੀ ਕਟਿੰਗ ਕਰਦੇ ਆ ਨਾ ਸਿਰਫ ਫਰੰਟ ਵਾਲੇ ਹਿੱਸੇ ਦੀ, ਤੇ ਇਹਦੇ ਨਾਲ ਕੀ ਹੁੰਦਾ, ਆਪਣਾ ਗਲਾ ਪਿੱਛੇ ਨੂੰ ਨਹੀਂ ਜਾਂਦਾ, ਇਹਦੇ ਨਾਲ ਆਪਣਾ ਗਲਾ ਬਿਲਕੁਲ ਪ੍ਰੋਪਰ ਬੈਠ ਜਾਂਦਾ ਹੈ। ਹਾਂਜੀ, ਦੇਖੋ ਆਪਾਂ ਨਾ ਇੱਥੋਂ ਤੱਕ ਨਿਸ਼ਾਨ ਲਗਾ ਕੇ ਨਾ ਇਹਨੂੰ ਪਹਿਲਾਂ ਕਟਿੰਗ ਕਰ ਲੈਣਾ ਇੰਨਾ ਹਿੱਸਾ। ਬੜੇ ਆਰਾਮ ਨਾਲ ਕਟਿੰਗ ਕਰਨਾ ਹੈ ਕਿ ਆਪਣੇ ਪੱਲੇ ਚਾਰੇ ਹਿੱਲਣ ਨਾ ਬਿਲਕੁਲ ਵੀ, ਠੀਕ ਆ। ਜੇ ਕਿਸੇ ਕੋਲ ਇਦਾਂ ਨਹੀਂ ਹੁੰਦਾ ਤੇ ਉਹ ਪਿੰਨਾ ਕਰ ਸਕਦਾ, ਪੱਗ ਪਿੰਨ ਲਗਾ ਕੇ ਨਾ। ਹੁਣ ਦੇਖੋ ਇਹ ਆਪਾਂ ਦੋਨੇ ਪੱਲੇ ਉੱਪਰ ਵਾਲੇ ਚੁੱਕ ਕੇ ਨਾ ਫੇਰ ਕਾਟ ਪਾਣੀ ਆ। ਦੇਖੋ ਇਹ ਹਾਫ ਇੰਚ ਵਾਲੀ ਨਾ, ਇਹਦੇ ਨਾਲ ਕੀ ਹੁੰਦਾ, ਆਪਣੇ ਗਲੇ ਬਿਲਕੁਲ ਵੀ ਪਿੱਛੇ ਨੂੰ ਨਹੀਂ ਜਾਂਦੇ। ਹੁਣ ਇਹ ਵਾਲੀ ਕਾਟ ਵੀ ਆਪਾਂ ਇਸ ਤਰ੍ਹਾਂ ਦੇਖ ਲੈਣਾ ਹੈ, ਇੱਕ ਪੱਲਾ ਲਾਈਨਿੰਗ ਦਾ ਤੇ ਇੱਕ ਸੂਟ ਦਾ, ਦੋਨੇ ਪੱਲੇ ਏਦਾਂ ਫੜ ਕੇ, ਠੀਕ ਆ, ਫੇਰ ਕਟਿੰਗ ਕਰਨੀ ਆਪਾਂ ਇੱਥੋਂ, ਠੀਕ ਆ। ਹੁਣ ਆਪਾਂ ਪਲੇਟਸ ਦੇ ਨਿਸ਼ਾਨ ਲਗਾਵਾਂਗੇ। ਇੱਥੋਂ 12 ਇੰਚ ਤੇ ਇਹਨਾਂ ਦੇ ਪਲੇਟ ਰੈਡੀ ਆ, 12.5 ਤੇ ਆਪਾਂ ਨਿਸ਼ਾਨ ਲਗਾਤਾ, ਠੀਕ ਆ। ਇਧਰੋਂ 3.5 ਤੇ, ਨੀਚੋਂ ਵੀ ਇਦਾਂ 3.5 ਤੇ। ਇਸ ਤਰ੍ਹਾਂ ਪਲੇਟ ਦੇ ਨਿਸ਼ਾਨ ਫਰੰਟ ਬਾਡੀ ਤੇ ਵੀ ਬੈਕ ਬਾਡੀ ਤੇ ਵੀ ਇਦਾਂ ਹੀ ਲੱਗ ਜਾਣੇ ਆ, ਠੀਕ ਆ। ਇਹ ਮੇਜ਼ਰਮੈਂਟ ਕਰਕੇ ਆਪਾਂ ਬਾਡੀ ਦੀ ਕਟਿੰਗ ਕਰ ਲੈਣੀ। ਇੱਥੋਂ ਜਿਵੇਂ ਇਹਨਾਂ ਦੀ 18 ਇੰਚ ਕਮਰ ਆ ਤੇ ਆਪਾਂ 1 ਇੰਚ ਐਕਸਟਰਾ ਰੱਖਾਂਗੇ, ਠੀਕ ਆ। ਦੇਖੋ 18 ਇੰਚ, 9 ਤੇ ਆਪਾਂ 10 ਇੰਚ ਤੇ ਕਰ ਲਿਆ ਕਿਉਂਕਿ 1 ਇੰਚ ਆਪਣਾ ਪਲੇਟ 'ਚ ਮਾਰਜਨ ਚੱਲ ਜਾਣਾ ਹੈ। ਥੋੜਾ ਜਿਹਾ ਐਕਸਟਰਾ ਕੱਪੜਾ ਜਿਹੜਾ ਇੱਥੋਂ ਹੋਇਆ ਮਾਰਜਨ ਰੱਖ ਕੇ ਆਪਾਂ ਕਟਿੰਗ ਕਰ ਦੇਣਾ ਬਾਕੀ ਦਾ। ਬੋਡੀ ਦੇ ਨਿਸ਼ਾਨ ਲਾਉਣ ਲੱਗਿਆ ਇੱਥੇ ਨੀਚੇ ਹਮੇਸ਼ਾ ਹੀ ਇਹਨੂੰ ਨਾ ਇਹਦੀ ਵਾਧ ਘਾਟ ਉਤਾਰ ਕੇ ਇਹਦੇ ਸੈਂਟਰ 'ਚ ਕੱਟ ਜ਼ਰੂਰ ਲਗਾਉਣਾ ਹੈ, ਕਿਉਂਕਿ ਜਦੋਂ ਆਪਾਂ ਸਟਿਚ ਕਰਨਾ ਹੈ ਉਦੋਂ ਆਪਾਂ ਨੂੰ ਇਹ ਵਾਲਾ ਸੈਂਟਰ ਵਾਲਾ ਕੱਟ ਦੇਖ ਕੇ ਆਪਾਂ ਨੂੰ ਬੋਡੀ ਲਗਾਉਣੀ ਪੈਣੀ ਹੈ, ਠੀਕ ਆ। ਇਹ ਆਪਾਂ ਇੱਦਾਂ ਸੈਂਟਰ ਕੱਟ ਲਗਾ ਲੈਣਾ। ਉੱਪਰ ਵੀ ਆਪਾਂ ਜਿਹੜੇ ਗਲੇ ਡੀਪ ਆ, ਇਹਨਾਂ ਨੇ ਡੀਪ ਗਲਾ ਲੈਣਾ, ਇਹਨਾਂ ਦਾ 2.75 ਤੇ ਨਿਸ਼ਾਨ ਲਗਾ ਕੇ ਇੱਦਾਂ ਆਪਾਂ ਫਰੰਟ ਬੈਕ ਤੇ ਕੱਟ ਲਗਾ ਲਾਂਗੇ ਪਹਿਲਾਂ ਹੀ। ਇਹ ਚੀਜ਼ਾਂ ਆਪਾਂ ਪਹਿਲਾਂ ਰੈਡੀ ਕੀਤੀਆਂ ਹੁੰਦੀਆਂ, ਆਪਾਂ ਨੂੰ ਬਾਰ-ਬਾਰ ਸਟਿਚ ਕਰਨ ਲੱਗਿਆ ਫਿਰ ਬਾਰ-ਬਾਰ ਨਿਸ਼ਾਨ ਨਹੀਂ ਲਗਾਉਣੇ ਪੈਂਦੇ, ਠੀਕ ਆ।
ਦੇਖੋ, ਇਹ ਆਪਾਂ ਕਰਕੇ ਇੱਦਾਂ ਬੋਟਿੰਗ ਕਟਿੰਗ ਕਰ ਲਈ। ਹੁਣ ਨੀਚੇ ਦਾ ਪਾਰਟ ਕਟਿੰਗ ਕਰਦੇ ਆ, ਫਿਰ ਦਿਖਾਣੇ ਤੁਹਾਨੂੰ। ਹਾਂਜੀ, ਦੇਖੋ ਇੱਦਾਂ ਆਪਾਂ ਨਾ ਡਬਲ ਫੋਲਡ ਕਰਕੇ ਨਾ ਪੂਰਾ ਕੱਪੜਾ ਇੱਦਾਂ ਵਿਛਾ ਲਿਆ, ਠੀਕ ਆ। ਇਹਨੂੰ ਆਪਾਂ ਕੱਪੜੇ ਨੂੰ ਨਾ ਇੱਦਾਂ ਪੂਰਾ ਡਬਲ ਫੋਲਡ ਕਰਕੇ ਜਿੰਨਾ ਆਪਣਾ ਬਚਿਆ ਹੋਇਆ ਕੱਪੜਾ ਨਾ ਅੱਗੋਂ, ਉਹਨੂੰ ਵਿਛਾ ਲੈਣਾ। ਹੁਣ ਆਪਾਂ ਇੱਥੋਂ ਕੀ ਕਰਨਾ ਹੈ, ਹੁਣ ਆਪਾਂ ਇਹ ਵਾਲਾ ਕੋਨੇ ਤੋਂ ਉਠਾਉਣਾ ਹੈ, ਠੀਕ ਆ। ਇਹ ਡਬਲ ਫੋਲਡ ਹੈ ਇੱਧਰ, ਇਹ ਵਾਲੇ ਕੋਨੇ ਤੋਂ ਉਠਾ ਕੇ ਇਹਨੂੰ ਇੱਦਾਂ ਸਮੋਸਾ ਕੱਟ ਬਣਾਉਣਾ ਹੈ, ਠੀਕ ਹੈ। ਇਹਨੂੰ ਇੱਦਾਂ ਜਿੱਥੋਂ ਤੱਕ ਕੱਪੜਾ ਬਿਲਕੁਲ ਸਿੱਧਾ ਆ ਰਿਹਾ ਹੈ, ਇਹ ਵੀ ਕੋਨ ਬਣਦੀ ਹੋਵੇ, ਦੇਖੋ, ਠੀਕ ਆ। ਬਿਲਕੁਲ ਪੱਲੇ ਆਪਣੇ ਸਿੱਧੇ ਜਾਂਦੇ ਹੋਣ, ਕੋਈ ਕਿਸੇ 'ਚ ਬਲ ਨਾ ਆਂਦਾ ਹੋਵੇ, ਇੱਦਾਂ ਵੀ ਕੋਨ ਬਣਾ ਲੈਣੀ ਇਹਦੀ। ਦੇਖੋ ਇਸ ਤਰ੍ਹਾਂ ਬਿਲਕੁਲ ਵੀ ਕੋਨ ਬਣ ਜਾਣੀ ਹੈ, ਦੇਖੋ, ਠੀਕ ਆ। ਐਦਾਂ ਕੱਪੜਾ ਇਹਨੂੰ ਵੀ ਕੋਨ ਕਰਕੇ ਵਿਛਾ ਲੈਣਾ ਹੈ। ਹੁਣ ਆਪਾਂ ਇੱਥੋਂ ਇਹਦੇ ਉੱਪਰੋਂ ਬਾਡੀ ਦੀ ਕਟਿੰਗ ਕਰਾਂਗੇ ਕਿ ਉੱਪਰਲਾ ਹਿੱਸਾ ਆਪਾਂ ਕਿੰਨਾ ਰੱਖਦੇ ਆ। ਇੱਥੋਂ ਆਪਾਂ ਦੇਖਣਾ ਹੈ ਕਿ ਇਹਨਾਂ ਦੀ ਜਿੰਨੀ ਆਪਾਂ ਕਮਰ ਰੱਖੀ ਹੈ ਨਾ, ਓਨਾ ਨਾਪ ਲੈਣਾ ਇੱਥੋਂ ਆਪਾਂ ਕਮਰ ਦਾ, ਠੀਕ ਆ। ਆਪਾਂ ਇਹਨਾਂ ਦੀ 18 ਇੰਚ ਕਮਰ ਰੱਖੀ ਆ, ਆਪਾਂ ਇੱਥੋਂ ਆਈਡੀਏ ਨਾਲ ਲਾ ਲੈਣਾ ਹੈ ਕਿ ਜਿੱਥੇ 18 ਆਂਦਾ ਤੇ ਆਪਾਂ 2 ਇੰਚ ਐਕਸਟਰਾ ਲੈਣਾ ਜਿੱਥਾਂ। ਦੇਖੋ ਇਹ ਇੱਥੇ ਜਿਵੇਂ 9 ਆ ਰਿਹਾ ਹੈ, ਆਪਾਂ 10, 10.5 ਵੀ ਲੈ ਲਾਂਗੇ, ਕਿਉਂਕਿ ਇਹਨੂੰ ਜਦੋਂ ਖੁੱਲਾਂਗੇ ਨਾ, ਇਹਨੇ ਕੱਪੜੇ ਨੇ 1-1.5 ਇੰਚ ਐਕਸਟਰਾ ਵੱਧ ਜਾਣਾ, ਇਹ ਰੇਪ ਹੋਇਆ ਹੁੰਦਾ ਨਾ ਕੱਪੜਾ। ਇਸ ਤਰ੍ਹਾਂ ਆਪਾਂ ਜਦੋਂ ਇੱਥੋਂ ਦੇਖ ਲਿਆ ਨਾ ਕਿ ਆਪਾਂ 9 ਲੈਣਾ ਹੈ, ਆਪਣਾ 10 ਵੀ ਆ ਰਿਹਾ, ਤਾਂ ਵੀ ਆਪਾਂ ਉੱਥੇ ਹਲਕਾ ਜਿਹਾ ਨਿਸ਼ਾਨ ਲਗਾ ਲੈਣਾ ਹੈ। ਫਿਰ ਆਪਾਂ ਇੱਥੋਂ ਨਾ, ਇੱਥੋਂ ਪੂਰੇ ਉੱਪਰੋਂ ਕੋਨ ਤੋਂ ਮਾਰਕਿੰਗ ਕਰਾਂਗੇ। ਦੇਖੋ ਇੱਦਾਂ, ਜਿਸ ਤਰ੍ਹਾਂ ਮੈਂ ਉੱਪਰੋਂ ਕੋਨ ਤੋਂ 15 ਇੰਚ ਤੇ ਇੰਚ ਟੇਪ ਆਪਾਂ ਇੱਥੇ ਹੀ ਰੱਖਣਾ, ਇੱਥੇ ਹੱਥ ਰੱਖ ਕੇ, ਠੀਕ ਆ। 15 ਇੰਚ ਤੇ ਮਾਰਕਿੰਗ ਕਰ ਲਈ। ਦੇਖੋ।
ਠੀਕ ਹੈ, ਇੱਦਾਂ ਮਾਰਕਿੰਗ ਕਰ ਲੈਣੀ ਆਪਾਂ। ਫਿਰ ਇੱਥੋਂ ਆਪਾਂ ਚੈੱਕ ਕਰ ਲੈਣਾ ਕਿ ਆਪਣਾ 9 ਆ ਰਿਹਾ, 9 ਦੇਖੋ ਇੱਥੇ ਆ ਰਿਹਾ, ਠੀਕ ਆ, ਕਮਰ ਦਾ ਨਿਸ਼ਾਨ। ਇੱਥੋਂ ਕਿੰਨਾ ਆ ਰਿਹਾ? 11। ਇਹ ਆਪਾਂ ਅੱਧੇ ਕੁ ਇੰਚ ਇੱਥੋਂ ਉੱਪਰ ਹੀ ਕਟਿੰਗ ਕਰਾਂਗੇ, ਕਿਉਂਕਿ ਇਹਨੇ ਕੱਪੜੇ ਨੇ ਆਪਣੇ ਨੇ ਵੱਧ ਜਾਣਾ ਹੁੰਦਾ ਬਾਅਦ ਚ ਇੱਥੋਂ, ਠੀਕ ਆ। ਇੱਥੋਂ ਆਪਾਂ ਮਾਰਕਿੰਗ ਕੀਤੀ ਆ, ਦੇਖੋ ਮੇਰਾ ਅੱਗੇ ਹੱਥ ਨਹੀਂ ਆ ਰਿਹਾ ਸੀ। ਇੱਥੋਂ ਆਪਾਂ ਇਦਾਂ ਉੱਪਰੋਂ 14, 14.5 ਤੇ ਮਾਰਕਿੰਗ ਕੀਤੀ, 14 ਤੇ ਲਾ ਲਓ, 14 ਤੇ ਮਾਰਕਿੰਗ ਕੀਤੀ ਹੈ, 14 ਤੇ ਮਾਰਕਿੰਗ ਕੀਤੀ। ਜੇ ਇੱਥੋਂ 14 ਤੇ ਆਈ ਹੈ ਨਾ ਇੱਥੋਂ ਸਾਈਡ ਤੋਂ, ਤੇ ਇੱਥੋਂ ਇਦਾਂ ਆਪਾਂ ਸਾਰੀ ਹੀ ਇਦਾਂ 14 ਤੇ ਹੀ ਮਾਰਕਿੰਗ ਕਰਕੇ ਇਹ ਆਪਾਂ ਮੇਜ਼ਰਮੈਂਟ ਕਰਨਾ ਹੈ, ਤਾਂ ਕਿ ਆਪਣੀ ਇਹ ਚੀਜ਼ ਬਿਲਕੁਲ ਵੀ ਉੱਚੀ ਨੀਵੀਂ ਨਾ ਜਾਵੇ। ਇਹਦੇ ਨਾਲ ਕੀ ਹੁੰਦਾ, ਨੀਚੇ ਫਰੋਕ ਬਿਲਕੁਲ ਗੋਲ ਆਉਂਦੀ ਆ, ਠੀਕ ਆ। ਹਾਂਜੀ, ਆਪਾਂ ਇੱਥੇ ਮਾਰਕਿੰਗ ਕੀਤੀ ਹੈ ਨਾ। ਹੁਣ ਇੱਥੋਂ ਆਪਾਂ ਕਟਿੰਗ ਕਰਨ ਤੋਂ ਪਹਿਲਾਂ ਨਾ ਆਪਾਂ ਇਹਨਾਂ ਦੀ ਲੈਂਥ ਨਾਪਣੀ ਹੈ ਕਿ ਆਪਾਂ ਲੈਂਥ ਦੇ ਕਿੰਨੇ ਰੱਖ ਕੇ ਕਟਿੰਗ ਕਰਨੀ ਹੈ ਫਰੋਕ ਦੀ। ਦੇਖੋ ਆਪਾਂ ਉੱਤੇ ਨਾ 16 ਇੰਚ ਬਾਡੀ ਰੈਡੀ ਕਰਨੀ ਹੈ, ਠੀਕ ਆ। 16 ਇੰਚ ਰੈਡੀ ਕਰ ਲਈ। ਇੱਥੋਂ ਆਪਾਂ 15.5 ਹੀ ਰੱਖਣਾ, ਕਿਉਂਕਿ ਆ ਦੇਖੋ ਇੱਥੋਂ ਵੀ ਤੇ ਆਣਾ ਨਾ ਅੱਧੀ ਇੰਚ ਮਾਰਜਨ ਚ ਆ ਜਾਣਾ। ਤੋਂ 15.5 ਰੱਖ ਕੇ ਆਪਾਂ ਨੀਚੇ ਫਰੋਕ ਦੇਖਣੀ ਹੈ ਕਿ ਆਪਣੀ ਫਰੋਕ ਕਿੰਨੀ ਰੈਡੀ ਰਹਿੰਦੀ, ਇਧਰੋਂ ਰੱਖ ਲੈਣਾ, ਠੀਕ ਆ, ਬਿਲਕੁਲ ਕੋਨੇ ਵਾਲੇ ਤੋਂ। 15.5 ਇੱਥੇ ਰੱਖਿਆ ਹੋਇਆ ਇੰਚੀ ਟੇਪ ਤੇ, ਠੀਕ ਆ। 15.5 ਰੱਖ ਕੇ ਇੱਥੋਂ ਆਪਾਂ ਇਹਨਾਂ ਦੀ 46 ਇੰਚ ਰੈਡੀ ਕਰਨੀ ਆ, ਤੇ ਮੈਂ 47 ਲਾਵਾਂਗੀ, 1 ਇੰਚ ਐਕਸਟਰਾ ਕਰਾਂਗੀ, ਠੀਕ ਆ। ਨੀਚੇ ਕੁਝ ਫੋਲਡ ਚ ਆ ਜਾਏਗਾ ਤੇ ਵੈਸੇ ਤੇ ਕੁਛ ਇਹਦੇ ਨੀਚੇ ਲੈਸ ਵੀ ਲੱਗਣੀ ਹੈ, ਪੂਰੀ ਰੈਡੀ ਹੋਏਗੀ ਤਾਂ ਤੁਹਾਨੂੰ ਚੈੱਕ ਕਰਾਵਾਂਗੇ। 15.5 ਤੇ ਇੱਕ ਨਿਸ਼ਾਨ ਲਾ ਲਿਆ, ਇੱਥੋਂ ਮੈਂ ਲਾ ਲਿਆ 47 ਤੇ 47 ਇੰਚ, ਠੀਕ ਆ। ਹੁਣ ਆਪਾਂ ਇਹਨੂੰ ਕਿੱਦਾਂ ਚੈੱਕ ਕਰਨਾ ਹੈ ਉੱਥੋਂ ਤੱਕ, ਕਿਉਂਕਿ ਆਪਾਂ ਇੱਥੋਂ ਮੇਜ਼ਰਮੈਂਟ ਇੱਥੋਂ ਲਿਆ ਬਾਡੀ ਉੱਪਰੋਂ ਕੱਢ ਕੇ, ਜਿਹੜਾ ਆਪਾਂ ਬਾਡੀ ਦਾ ਕੱਪੜਾ ਲਿਆ ਵਾ। ਹੁਣ ਆਪਾਂ ਇੱਥੋਂ ਕਿੱਦਾਂ ਚੈੱਕ ਕਰਨਾ ਹੈ, ਬਿਲਕੁਲ ਕੋਨੇ ਤੋਂ ਇੰਚੀ ਟੇਪ ਰੱਖ ਲੈਣਾ, ਠੀਕ ਆ। ਕੋਨੇ ਤੋਂ ਰੱਖ ਕੇ ਇੱਥੋਂ ਦੇਖਣਾ ਆਪਾਂ ਕਿੰਨਾ ਆ ਰਿਹਾ। ਇੱਥੋਂ ਇਹਨਾਂ ਦਾ 45.5 ਆ ਰਿਹਾ, ਜਿੱਥੋਂ ਤੱਕ ਮੈਂ ਨਿਸ਼ਾਨ ਲਗਾਇਆ ਹੋਇਆ ਪੂਰਾ ਲਾ ਕੇ। ਹੁਣ ਆਪਾਂ ਇਹਨੂੰ ਕੀ ਕਰਨਾ, ਇੱਥੋਂ ਆਪਾਂ ਇੰਚੀ ਟੇਪ ਨਹੀਂ ਚੱਕਣਾ ਕੋਨੇ ਤੋਂ, ਇੱਥੋਂ ਆਪਾਂ ਇੱਦਾਂ ਹੀ ਰੱਖਣਾ। ਇੱਥੋਂ ਆਪਾਂ ਸਾਰਾ 45.5 ਤੇ ਨਿਸ਼ਾਨ ਲਗਾਈ ਜਾਣਾ ਇੱਦਾਂ ਗੋਲ ਗੋਲ, ਥੋੜੀ ਥੋੜੀ ਜਗ੍ਹਾ ਤੇ ਨਾ। ਦੇਖੋ।
ਇੱਥੋਂ ਵੀ ਜਿੱਥੋਂ ਤੱਕ ਨਿਸ਼ਾਨ ਆਂਦਾ ਨਾ, ਇਹ ਨਹੀਂ ਕੱਪੜਾ ਆਪਾਂ ਚੈੱਕ ਕਰਨਾ, ਠੀਕ ਆ। ਜਿੱਥੋਂ ਤੱਕ ਨਿਸ਼ਾਨ ਆਂਦਾ ਉੱਥੋਂ ਤੱਕ ਆਪਾਂ 45.5 ਤੇ ਨਿਸ਼ਾਨ ਲਗਾ ਲੈਣਾ। ਜਿਹੜੇ ਤੇ ਵੱਡੇ ਪਣੇ ਦੇ ਕੱਪੜੇ ਹੁੰਦੇ ਆ, ਜਿਨ੍ਹਾਂ ਦਾ ਬਾਹਰ ਕਮ ਸੇ ਕਮ 50-55 ਇੰਚ ਹੁੰਦਾ, ਉਹਨਾਂ 'ਚ ਜੋੜ ਨਹੀਂ ਪੈਂਦਾ। ਜਿਨ੍ਹਾਂ ਦਾ ਕੱਪੜਾ ਛੋਟੇ ਪਣੇ ਦਾ ਹੁੰਦਾ, ਉਹਨਾਂ ਦੇਖੋ ਇੱਥੋਂ ਲੈ ਕੇ ਇੱਥੋਂ ਤੱਕ ਇਹ ਵਾਲੀ ਇੰਨੀ ਇੰਨੀ ਗੁਲਾਈ ਦਾ ਜੋੜ ਆਏਗਾ ਇੱਕ ਸਾਈਡ ਤੇ ਫਰੋਕ 'ਚ। ਇਹ ਆਪਾਂ ਫਰੋਕ ਦਾ ਜੋੜ ਤੁਹਾਨੂੰ ਕਟਿੰਗ ਕਰਕੇ ਦੱਸਾਂਗੇ ਕਿ ਕਿੱਦਾਂ ਫਰੋਕ ਦਾ ਜੋੜ ਵੀ ਲਗਾਈਦਾ, ਠੀਕ ਆ। ਹੁਣ ਦੇਖੋ ਇਹਨੂੰ ਆਪਾਂ ਕਟਿੰਗ ਕਰ ਲਈ ਗੋਲ ਗੋਲ ਹੀ, ਠੀਕ ਆ। ਨਿਸ਼ਾਨ ਨਜ਼ਰ ਆ ਰਹੇ ਨੇ। ਤੁਹਾਨੂੰ ਨਿਸ਼ਾਨ ਨੇੜੇ ਚੈੱਕ ਕਰਾਨੀ ਆ। ਦੇਖੋ ਇਹ ਵਾਲਾ ਇੱਥੋਂ ਇੱਦਾਂ ਜੋੜ ਪਏਗਾ ਇੰਨਾ, ਠੀਕ ਆ। ਇਹ ਵਾਲਾ ਇਸ ਜਗ੍ਹਾ ਤੇ ਇੰਨਾ ਜੋੜ ਪਏਗਾ ਜਿੱਥੇ ਮੈਂ ਮਾਰਕਿੰਗ ਕੀਤੀ ਹੋਈ ਆ, ਇੱਥੋਂ ਤੱਕ, ਇੱਥੋਂ ਤੱਕ ਜੋੜ ਲੱਗੇਗਾ। ਅੱਗਿਓਂ ਆਪਾਂ ਕਟਿੰਗ ਉੱਦਾਂ ਹੀ ਕਰ ਦੇਣੀ ਆ। ਦੇਖੋ ਨਿਸ਼ਾਨ ਲਗਾਇਆ ਹੋਇਆ ਨਾ, ਇਹਨੂੰ ਆਪਾਂ ਹੁਣ ਕਟਿੰਗ ਕਰਾਂਗੇ, ਦੱਸਦੇ ਤੁਹਾਨੂੰ ਕਿੱਦਾਂ ਕਟਿੰਗ ਕਰਨੀ ਹੈ। ਦੇਖੋ ਇੱਥੋਂ ਨੀਚੇ ਤੋਂ ਨਾ ਇਹ ਵਾਲਾ ਇੱਥੋਂ ਜੋੜ ਤੋਂ ਕਟਿੰਗ ਕਰ ਲੈਣੀ ਆਪਾਂ, ਠੀਕ ਆ। ਇਹ ਜੋੜ ਤੋਂ ਕਟਿੰਗ ਹੋ ਗਈ। ਹੁਣ ਆਪਾਂ ਇਹਦਾ ਜੋੜ ਕਿੱਦਾਂ ਲਗਾਉਣਾ ਵਾ, ਜਿਹੜਾ ਇਹ ਆਪਣਾ ਕੱਪੜਾ ਅੱਗੋਂ ਨਿਕਲਦਾ ਨਾ, ਇਹਨੂੰ ਇੱਦਾਂ ਬਿਲਕੁਲ ਕੰਨੀ ਤੇ ਕੰਨੀ ਰੱਖ ਲੈਣੀ। ਨੀਚੇ ਆਪਾਂ ਇੱਦਾਂ ਜੇ ਕੱਪੜਾ ਵਿੱਚੋਂ ਦੀ ਦਿਖ ਰਿਹਾ ਤਾਂ ਠੀਕ ਆ, ਨਹੀਂ ਤਾਂ ਨੀਚੇ ਹੱਥ ਨਾਲ ਟੱਚ ਕਰਕੇ ਦੇਖ ਲੈਣਾ ਹੈ ਕਿ ਕੱਪੜਾ ਕਿੱਥੋਂ ਤੱਕ ਆਪਣਾ।
ਦੇਖੋ, ਇਹ ਆਪਣਾ ਜੋੜ ਲੱਗ ਜਾਏਗਾ ਇੱਦਾਂ, ਠੀਕ ਆ। ਇਹਨੂੰ ਜੋੜ ਲੱਗ ਕੇ ਹੁਣ ਆਪਾਂ ਉੱਪਰੋਂ ਕਟਿੰਗ ਕਿੱਦਾਂ ਕਰਨੀ ਆ? ਉੱਪਰੋਂ ਵੀ ਆਪਾਂ ਜਿਹੜਾ ਇਹ ਵਾਲਾ ਨਿਸ਼ਾਨ ਲਗਾਇਆ ਨਾ, ਇਹ ਵਾਲਾ ਇੱਦਾਂ ਕਟਿੰਗ ਕਰ ਲੈਣਾ, ਠੀਕ ਆ। ਕਟਿੰਗ ਕਰਕੇ ਇਹਨੂੰ ਆਪਾਂ ਇੱਥੇ ਸੈਂਟਰ 'ਚ ਕੱਟ ਲਗਾ ਲੈਣਾ। ਜਿਵੇਂ ਬਾਡੀ ਤੇ ਕੱਟ ਲਗਾਇਆ ਨਾ ਸੈਂਟਰ 'ਚ, ਇੱਥੇ ਵੀ ਸੈਂਟਰ 'ਚ ਕੱਟ ਲਗਾ ਲੈਣਾ, ਕਿਉਂਕਿ ਬਾਡੀ ਦਾ ਤੇ ਇਹਦਾ ਸੈਂਟਰ ਕੱਟ ਆਪਾਂ ਮੈਚ ਕਰਨਾ। ਸਾਈਡ ਤੋਂ ਕੱਪੜਾ ਆਪਣਾ ਵੱਧ ਜਾਵੇ ਘੱਟ ਜੇ, ਉਹਦੀ ਕੋਈ ਦਿੱਕਤ ਨਹੀਂ, ਆਪਾਂ ਬਾਡੀ ਦਾ ਸੈਂਟਰ ਕੱਟ ਕਰ ਨਿਸ਼ਾਨ ਜਿਹੜਾ ਵਾ ਉਹ ਮੈਚ ਕਰਨਾ। ਦੇਖੋ, ਇੱਦਾਂ ਆਪਣੀ ਅੰਬਰੇਲਾ ਨੀਚੋਂ ਕਟਿੰਗ ਹੋ ਗਈ, ਠੀਕ ਆ। ਇੱਦਾਂ ਆਪਾਂ ਕਟਿੰਗ ਕਰਨੀ ਹੈ ਇਹਨੂੰ ਨੀਚੇ ਦਾ ਹਿੱਸਾ, ਤੇ ਆਪਾਂ ਇਹਨੂੰ ਸਟਿਚ ਕਰਕੇ ਫੁੱਲ ਵੀਡੀਓ ਫਿਰ ਦਿਖਾਵਾਂਗੇ। ਹੁਣ ਇਹਦੀ ਅੰਬਰੇਲਾ ਬਾਜੂ ਕਟਿੰਗ ਕਰਨੀ ਦੱਸਦੇ ਹਾਂ ਕਿ ਅੰਬਰੇਲਾ ਬਾਜੂ ਕਿੱਦਾਂ ਕਟਿੰਗ ਕਰੀਦੀ ਹੈ। ਹਾਂਜੀ, ਮੈਂ ਆਪਣੀਆਂ ਭੈਣਾਂ ਨੂੰ ਦੱਸਣਾ ਸੀ ਕਿ ਜਿਵੇਂ ਨਾ ਇਹਨਾਂ ਦੀ ਆਪਾਂ ਫਰੋਕ ਕਟਿੰਗ ਕੀਤੀ ਹੈ ਨਾ, ਤੇ ਫਰੋਕ ਨੂੰ ਲਾਈਨਿੰਗ ਲੱਗਣੀ ਹੈ। ਇਹ ਜਿਵੇਂ ਆਪਾਂ ਫਰੋਕ ਦਾ ਉੱਪਰਲਾ ਪਾਰਟ ਕਟਿੰਗ ਕੀਤਾ ਸੀ ਨਾ, ਆਹ ਦੇਖੋ ਉਹਦਾ ਨੀਚੇ ਉਹਦਾ ਅੰਬਰੇਲਾ ਕੱਟ ਕੀਤੀ ਸੀ, ਉਹਦਾ ਹੀ ਆਪਾਂ ਇਹ ਵਾਲਾ ਉੱਪਰ ਰੱਖ ਕੇ ਨਾ ਇੱਥੋਂ ਲਾਈਨਿੰਗ ਦੇ ਉੱਪਰ ਤੇ ਇਹ ਵਾਲਾ ਹਿੱਸਾ ਕੱਟ ਕਰ ਦੇਣਾ ਇੱਥੋਂ, ਠੀਕ ਆ। ਤੇ ਉਹ ਇਹ ਉੱਦਾਂ ਹੀ ਆਪਾਂ ਦੇਖੋ ਨਿਸ਼ਾਨ ਲਗਾਏ ਆ ਫਰੋਕ ਦੇ ਉੱਤੇ, ਜਿੱਦਾਂ ਆਪਾਂ ਫਰੋਕ ਦੇ ਲਾਏ ਸੀ ਉੱਦਾਂ ਹੀ ਆਪਾਂ ਇਹਦੀ ਲਾਈਨਿੰਗ ਦੇ ਨਿਸ਼ਾਨ ਲਗਾਏ ਆ। ਲਾਈਨਿੰਗ ਵੀ ਆਪਾਂ ਇਹਦੀ ਸਮੋਸਾ ਕੱਟ ਹੀ ਇੱਦਾਂ ਹੀ ਕਰਕੇ ਕੱਟਣੀ ਹੈ, ਠੀਕ ਆ। ਦੇਖੋ, ਠੀਕ ਆ, ਇਹਦੀ ਇੱਥੋਂ ਕਟਿੰਗ ਕਰ ਲੈਣੀ ਹੈ। ਆ ਦੇਖੋ, ਤੇ ਹੁਣ ਇਹਦੀ ਨੀਚੇ ਇੱਥੋਂ ਕਟਿੰਗ ਕਰ ਲੈਣੀ ਆ ਵਾਲੀ ਜਗ੍ਹਾ ਤੋਂ, ਠੀਕ ਆ। ਇਹਦੇ ਵਿੱਚ ਵੀ ਜਿਹੜਾ ਆਹ ਕੱਪੜਾ ਹੁੰਦਾ ਨਾ, ਦੇਖੋ ਆਹ ਵਾਲਾ ਇੱਥੋਂ ਇਹ ਵਾਲਾ ਹੀ ਇਹਦੇ ਵਿੱਚ ਵੀ ਜੋੜ ਲੱਗੇਗਾ ਇੱਦਾਂ। ਇੱਦਾਂ ਕੰਨੀ ਤੇ ਕੰਨੀ ਰੱਖ ਦੇਣੀ ਆਪਾਂ, ਠੀਕ ਆ। ਇਹਨੂੰ ਕੱਪੜੇ ਨੂੰ ਸਿੱਧਾ ਕਰ ਲੈਣਾ, ਬਾਕੀ ਦੇ ਨੂੰ ਸਿੱਧਾ ਕਰਕੇ ਦੇਖੋ, ਇਹ ਕੱਪੜਾ ਸਿੱਧਾ ਕਰਕੇ ਰੱਖ ਲੈਣਾ। ਹੁਣ ਇਹ ਆਪਾਂ ਨੂੰ ਨਾ ਲਾਈਨਿੰਗ ਕਰਕੇ ਵਿੱਚੋਂ ਦੀ ਨਜ਼ਰ ਆਂਦਾ ਕਿ ਆਪਾਂ ਕਿੱਥੋਂ ਤੱਕ ਕਟਿੰਗ ਕੀਤਾ ਹੋਇਆ। ਦੇਖੋ, ਇਹਨੂੰ ਪਹਿਲਾਂ ਆਪਾਂ ਮਾਰ ਕੇ ਨਾ ਨਿਸ਼ਾਨ ਲਗਾ ਲਾਂਗੇ।
ਠੀਕ ਆ, ਇੱਦਾਂ ਇੱਦਾਂ ਜੋੜ ਆਏਗਾ ਇਹਦੇ, ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਦੇਖੋ, ਇਹ ਇੱਦਾਂ ਆਪਾਂ ਇਹਦੀ ਲਾਈਨਿੰਗ ਕੱਟ ਕਰਤੀ, ਠੀਕ ਆ। ਜਿਹੜੇ ਕਈ ਕੀ ਕਰਦੇ ਆ, ਲਾਈਨਿੰਗ ਇਹਦੀ ਬਿਲਕੁਲ ਸਿੱਧੀ ਉੱਦਾਂ ਹੀ ਰੱਖ ਕੇ ਲਗਾ ਦਿੰਦੇ ਆ, ਅੰਬਰੇਲਾ ਕੱਟ ਇੱਦਾਂ ਨਹੀਂ ਕਰਦੇ। ਉਹਦੇ ਨਾਲ ਕੀ ਹੁੰਦਾ, ਲਾਈਨਿੰਗ ਦੇ ਨਾ ਕੋਨੇ ਲਮਕਦੇ ਰਹਿੰਦੇ ਇੱਧਰ ਉੱਧਰ ਨੂੰ। ਇਸ ਕਰਕੇ ਇਹਦੀ ਲਾਈਨਿੰਗ ਵੀ ਆਪਾਂ ਇੱਦਾਂ ਅੰਬਰੇਲਾ ਕੱਟ 'ਚ ਹੀ ਕੱਟਣੀ ਹੈ, ਠੀਕ ਹੈ ਜੀ। ਓਕੇ ਜੀ।